ਮਿੱਤਰੋ, ਕੀ ਹਾਲ ਚਾਲ ਹੈ ਬਾਈ? ਅੱਜ ਆਪਾਂ ਲੈ ਕੇ ਆਏ ਆ ਜੋੜਾ BREZZA ਕਾਰਾਂ ਦਾ ਬਾਈ। BREZZA ਬਾਈ ਇੱਕ ਹੈਗੀ ਆ ਸੋਲਾਂ ਬਟੇ ਸਤਾਰਾਂ, ਇੱਕ ਹੈਗੀ ਆ ਕਨਫਰਮ ਸਤਾਰਾਂ। ਆਹ ਗੱਡੀ ਬਾਈ ਸੰਤਾਲੀ ਹਜ਼ਾਰ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ। ਦੂਜੀ ਦਾ ਬਾਈ ਰਿਕਾਰਡ ਹੈਗਾ ਅਠਾਸੀ ਦਾ, ਅੱਸੀ ਹਜ਼ਾਰ ਇਹ ਚੱਲੀ ਹੋਈ ਹੈ। ਦੋਨੇ ਸੋਹਣੀਆਂ ਗੱਡੀਆਂ ਨੇ ਬਾਈ, V D I model ਨੇ। ਕਾਰਾਂ ਦੀ ਡਿਟੇਲ ਦੇ ਦਿੰਦੇ ਆ ਤੁਹਾਨੂੰ, ਆਜੋ ਮਿੱਤਰੋ। ਫਸਟ ਓਨਰ ਗੱਡੀ ਬਾਈ, ਐਚ ਆਰ ਨੰਬਰ, ਠੀਕ ਹੈ, ਸੰਤਾਲੀ ਹਜ਼ਾਰ ਦਾ ਸਰਵਿਸ ਰਿਕਾਰਡ। ਕਾਰ ਦੀ ਓਵਰਆਲ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਾਈ। ਪੋਲੋ ਦੇ ਟਾਇਰ ਨੇ ਕਾਰ ਦੇ, ਠੀਕ ਹੈ। ਫਸਟ ਓਨਰ ਗੱਡੀ ਆ, ਮੋਸਟਲੀ ਮੋਸਟਲੀ ਗੱਡੀ ਜੈਨੂਨ ਪਈ ਆ ਪੇਂਟ ਦੀ ਬਾਈ, ਠੀਕ ਹੈ। ਇੰਟੀਰੀਅਰ ਚੈੱਕ ਕਰੋ ਕਾਰ ਦਾ, ਓਕੇ ਦੀ ਰਿਪੋਰਟ ਇੰਟੀਰੀਅਰ ਹੈ ਬਾਈ। ਸੀਟ ਕਵਰ, ਮੈਟਿੰਗ, ਕੋਈ ਕਮੀ ਪੇਸ਼ੀ ਨਹੀਂ, ਠੀਕ ਹੈ। ਮਾਡਲ ਹੈਗੀ ਆ ਦੋ ਹਜ਼ਾਰ ਸੋਲਾਂ ਬਟੇ ਸਤਾਰਾਂ, ਠੀਕ ਹੈ। ਪਾਸ ਅਪ ਟੂ ਸਤਾਰਾਂ ਦੀ ਹੋ ਜੂਗੀ। ਇੰਜਨ ਉਂਜਨ ਦੀ ਵੀ ਤੁਹਾਨੂੰ ਸਾਰੀ ਡਿਟੇਲ ਦੇ ਦਿੰਦੇ ਆ। ਦੋਨੋਂ ਚਾਬੀਆਂ ਨੇ ਕਾਰ ਦੀਆਂ, ਬੀਮੇ ਤੋਂ ਲੈ ਕੇ ਕੱਲਾ ਕੱਲਾ ਡਾਕੂਮੈਂਟ ਪੂਰਾ ਬਾਈ, ਠੀਕ ਹੈ। ਇਹ ਦੋ ਹਜ਼ਾਰ ਸੋਲਾਂ ਬਟੇ ਸਤਾਰਾਂ, ਪਾਸਿੰਗ ਅਪ ਟੂ ਹੀ ਤੁਹਾਨੂੰ ਦੱਸਿਆ ਬਾਈ ਸਤਾਰਾਂ ਦੀ ਹੈ, ਠੀਕ ਹੈ। ਐਨਓਸੀ ਆਪਣੀ ਬਾਈ ਪੰਜਾਬ ਦੀ ਮਿਲ ਜੂਗੀ, ਜੇ ਕੋਈ ਬਾਈ ਹਰਿਆਣੇ 'ਚ ਨਾਮ ਕਰਾਉਣ ਨੂੰ ਕਹਿੰਦਾ। ਕਰੋ ਚੈੱਕ ਬਾਈ, ਬਿਲਕੁਲ ਨਵਾਂ ਬਾਈ, ਜਮਾਂ ਐਨ ਨੁਕਰਾ ਇੰਜਣ ਹੈ, ਕੋਈ ਕਮੀ ਪੇਸ਼ੀ ਨਹੀਂ ਬਾਈ। ਫਰੰਟ ਤੋਂ ਲੈ ਕੇ ਕੱਲੀ ਕੱਲੀ ਚੀਜ਼ ਸੀਲਡ ਹੈ ਗੱਡੀ ਦੀ, ਠੀਕ ਹੈ। ਬਾਕੀ ਬਾਈ ਤੁਹਾਨੂੰ ਸਾਰੀ ਡਿਟੇਲ ਆਪਾਂ ਜ਼ੀਰੋ ਜ਼ੀਰੋ ਟਰਾਈ ਕਰਦੇ ਆ ਜ਼ੀਰੋ ਜ਼ੀਰੋ ਰਿਪੋਰਟ ਦੇਣ ਦੀ ਕਾਰ ਦੀ। ਸੋ ਬਾਈ ਇਹ ਦੋ ਹਜ਼ਾਰ ਸੋਲਾਂ ਬਟੇ ਸਤਾਰਾਂ ਫਸਟ ਓਨਰ ਕਾਰ। ਦੂਜੇ ਬੰਨੇ ਬਾਈ ਇਹ ਗੱਡੀ ਸਤਾਰਾਂ ਮਾਡਲ ਹੈ, ਇਹ ਵੀ ਓਕੇ ਦੀ ਰਿਪੋਰਟ ਹੈ ਬਾਈ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ। ਆਜੋ, ਇਹਦੀ ਵੀ ਤੁਹਾਨੂੰ ਡਿਟੇਲ ਦੇ ਦਿੰਦੇ ਆ। ਕਰੋ ਕੇਰਾਂ ਬਾਈ ਕਾਰ ਚੈੱਕ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਠੀਕ ਹੈ। ਐਨ ਓਕੇ ਦੀ ਰਿਪੋਰਟ ਬਾਈ ਪੂਰੀ, ਐਨ ਨਵੀਂ ਕਾਰ ਕਹਿੰਦੇ ਨੇ ਜਿਹਨੂੰ ਆਪਾਂ, ਉਹ ਕਾਰ ਹੈ, ਠੀਕ ਹੈ। ਕਿਤੋਂ ਵੀ ਰੀਪੇਂਟ ਨਹੀਂ ਹੈਗੀ ਕਾਰ, ਹਲਕਾ ਫੁਲਕੇ ਇਕੱਲੇ ਬੰਪਰਾਂ ਨੂੰ ਛੱਡ ਕੇ। ਇੰਟੀਰੀਅਰ ਤੇ ਆਜੋ ਬਾਈ, ਇੰਟੀਰੀਅਰ ਚੈੱਕ ਕਰਾ ਦਿੰਦੇ ਕਾਰ ਦਾ। ਕਰੋ ਕੇਰਾਂ ਬਾਈ, ਨੀਚੇ ਸੱਤ ਡੀ ਮੈਟਿੰਗ ਹੈ ਬਾਈ, ਠੀਕ ਹੈ। ਸੀਟ ਕਵਰ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ। ਦੋਨੇ ਇਹ ਬਾਈ V D I model ਨੇ, ਠੀਕ ਹੈ। BREZZA V D I ਦੋਨੇ ਦੋ ਹਜ਼ਾਰ ਸਤਾਰਾਂ ਐਂਡ ਸੋਲਾਂ ਬਟੇ ਸਤਾਰਾਂ। ਜਿਹੜਾ ਮਿੱਤਰ ਬਾਈ ਮੇਰਾ ਇੰਟਰਸਟਿਡ ਹੈਗਾ, ਲੋਨ ਫੈਸਿਲਿਟੀ ਵੀ ਮਿਲ ਜੂਗੀ ਕਾਰਾਂ ਤੇ, ਦੋ ਤੋਂ ਤਿੰਨ ਲੱਖ ਰੁਪਇਆ ਭਰ ਕੇ ਉਹ ਬਾਈ ਚੈੱਕ ਕਰ ਸਕਦਾ ਹੈ। ਦੋ ਆਪਣੇ ਕੋਲੇ BREZZA ਅਵੇਲੇਬਲ ਨੇ। ਬਾਕੀ ਜੁੜੇ ਰਹੋ ਬਾਈ Fateh_Motors ਨਾਲ। Thank you so much.